ਇਹ ਦੱਸੋ ਮੈਨੂੰ।
ਉਹਦੇ ਵੀ ਬਚਾਉਂਦੇ ਰਹੇ ਨਾ ਤੁਸੀਂ।
ਮੈਂ ਕੱਢ ਕੇ ਬਚਾਇਆ ਤੈਨੂੰ। ਮੈਂ ਮੈਂ ਕਰਤਾ ਸਾਈਡ।
ਫੜਦੇ ਉਹਨਾਂ ਨੂੰ, ਕਿਉਂ ਨਹੀਂ ਫੜਿਆ ਤੁਸੀਂ? ਤੁਹਾਡੇ ਏਰੀਆ?
ਨਹੀਂ, ਡਰ ਗਏ, ਡਰ ਗਏ, ਡਰ ਗਏ ਇਹ ਲੋਕ ਡਰ ਗਏ। ਚਲੋ ਉਹਨਾਂ ਦੇ ਚੱਲਦੇ, ਉਹਨਾਂ ਨੂੰ
ਰੋਕ ਕੇ ਰੱਖਿਆ, ਉਹ ਫੈਮਿਲੀ ਵਾਲਾ।
ਅਸੀਂ ਫੇਸਬੁੱਕ ਲਾਈਵ ਪਾਵਾਂਗੇ।
ਹਾਂ ਯਾਰ, ਸਾਡਾ ਕੀ ਕਸੂਰ ਆ?
ਸਾਰਿਆਂ ਦੇ ਰਲ ਕੇ ਹੋਇਆ।
ਨਹੀਂ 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 ਨਹੀਂ।
ਸਾਨੂੰ ਕੀ ਪਤਾ ਕੌਣ।
ਭਾਜੀ, ਕਸੂਰ ਹੀ ਇੱਥੇ ਆ ਕੇ ਏਰੀਆ 'ਚ ਬਦਮਾਸ਼ੀ
ਤੁਹਾਡੇ ਏਰੀਆ 'ਚ ਕੋਈ ਬਦਮਾਸ਼ੀ ਕਰਨ ਰੋਕ ਨਹੀਂ ਸਕਦੇ।
ਮੋਬਾਈਲ ਫੋਨ ਦੇ ਸੀ, ਮੈਂ ਬਚਾਇਆ।
ਸਿਵਲ ਹਸਪੀਟਲ ਦੇ ਬਾਹਰ ਲੜਾਈ ਝਗੜਾ ਹੋਇਆ, ਕੀ ਹੈ ਮਾਮਲਾ ਉਹ?
ਇਹ ਹੁਣੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ।
ਜੀ।
ਇਹ ਕੋਈ ਸ਼ਿਵਾਨੀ ਨਾਂ ਦੀ ਲੜਕੀ ਹੈਗੀ ਆ ਤੇ ਉਹਦਾ ਆਪਣੇ ਹਸਬੈਂਡ ਨਾਲ ਕੋਈ ਡਿਸਪਿਊਟ ਹੈਗਾ।
ਠੀਕ ਹੈ ਜੀ।
ਉਹਦੇ ਸੰਬੰਧ ਚ ਪਹਿਲਾਂ ਇਹਨਾਂ ਦਾ ਹੁਣ ਅੱਠ ਨੰਬਰ ਥਾਣੇ ਦੇ ਵਿੱਚ ਕੋਈ ਆਪਸ 'ਚ ਫੈਸਲਾ ਹੋਇਆ ਸੀ, ਉੱਥੇ ਇਹਨਾਂ ਦਾ ਝਗੜਾ ਹੋ ਗਿਆ ਸੀ ਕੋਈ।
ਅੱਛਾ ਜੀ।
ਉੱਥੋਂ ਬਾਅਦ ਇੱਥੇ ਮੈਡੀਕਲ ਕਰਾਉਣ ਇੱਥੇ ਦੁਬਾਰਾ ਲੜ ਪਏ ਸੀ।
ਜੀ ਸਰ, ਹਸਬੈਂਡ ਵਾਈਫ ਆਪਸ 'ਚ ਲੜੇ ਆ?
ਨਹੀਂ, ਉਹਨਾਂ ਦੇ ਰਿਸ਼ਤੇਦਾਰ ਜਿਹੜੇ ਹੋਰ ਨਾਲ ਸੀ।
ਰਿਸ਼ਤੇਦਾਰ ਆਪਸ 'ਚ ਲੜੇ।
ਹਾਂਜੀ,
ਇਹ ਉਹ ਹਸਬੈਂਡ ਦੇ ਰਿਸ਼ਤੇਦਾਰ ਹੈ ਜੇ ਉਹਦੀ ਵਾਈਫ?
ਉਹ ਹਲੇ ਵੈਰੀਫਾਈ ਕਰ ਰਹੇ ਹਾਂ ਜਸਟ।
ਵੈਰੀਫਾਈ। ਕਿੰਨੇ ਕੁ ਬੰਦੇ ਤੁਸੀਂ ਹਿਰਾਸਤ 'ਚ ਲੈ ਲਏ ਆ ਹੁਣ?
ਕਰ ਰਹੇ ਹਾਂ ਹਲੇ ਵੈਰੀਫਾਈ ਜੀ, ਹਲੇ ਚੈੱਕ ਕਰ ਰਹੇ ਹਾਂ।
Verify ਕਰ
ਹੁਣ ਜਸਟ ਹੋਇਆ ਸੀ, ਉਹ ਜਾ ਕੇ ਆਏ ਹਸਪੀਟਲ ਮੈਂ।
ਠੀਕ, ਕੋਈ ਹਥਿਆਰ ਵੀ ਮਿਲੇ ਜੀ ਇਹਨਾਂ ਨੂੰ?
ਹਾਂਜੀ।
ਜਿਸ ਤਰ੍ਹਾਂ ਸੁਣਨ ਨੂੰ ਆਇਆ ਵੀ ਲੇਡੀਜ਼ ਵੀ ਕਿਰਪਾਨ ਚਲਾ ਰਹੀ ਆ, ਜੈਂਟਸ ਤਾਂ ਚਲੋ ਆਪਸ 'ਚ ਲੜਦੇ ਜੀ ਜੀ ਜੀ।
ਚਲੋ ਦੇਖਦੇ ਹਾਂ ਆਪਾਂ, ਵੈਰੀਫਾਈ ਕਰਦੇ ਹਾਂ ਕੀ ਹੈਗਾ। ਜੋ ਸਾਨੂੰ ਸਸਪੈਕਟਡ ਬੰਦੇ ਲੱਗੇ ਸੀ, ਅਸੀਂ ਉਹਨਾਂ ਨੂੰ ਦੇਖਿਆ, ਬਾਕੀ ਵੈਰੀਫਾਈ ਕਰ ਰਹੇ ਹਾਂ ਕੀ ਹੈਗਾ।
ਸਰ, ਮਤਲਬ ਇਹ ਘਰੇਲੂ ਝਗੜਾ ਸੀਗਾ?
ਘਰੇਲੂ, ਹਾਂਜੀ।
ਮਤਲਬ ਸਿਵਲ ਮੈਡੀਕਲ ਕਰਾਉਣ ਆਏ ਤੇ ਫਿਰ ਆਪਸ
ਪਹਿਲਾਂ ਇਹ ਅੱਠ ਨੰਬਰ ਥਾਣੇ 'ਚ ਲੜੇ ਜਾਂ ਹੈਬੋਵਾਲ ਉਧਰ ਵੀ ਦੋ ਲੜੇ, ਉਸ ਤੋਂ ਬਾਅਦ ਇੱਥੇ ਹੁਣ ਮੈਡੀਕਲ ਕਰਾਉਣ ਆਏ, ਦੁਬਾਰਾ ਝਗੜਾ ਹੋਇਆ ਇਹਨਾਂ ਦਾ।
ਤੇ ਸਰ, ਇਹਦੇ 'ਚ ਸਿਵਲ ਹਸਪੀਟਲ ਦਾ ਤਾਂ ਨਹੀਂ ਕੋਈ ਨੁਕਸਾਨ ਹੋਇਆ?
ਨਹੀਂ ਜੀ, ਨਹੀਂ ਨਹੀਂ, ਬਾਹਰ ਹੋਈ ਝਗੜਾ, ਬਾਹਰ ਹੋਇਆ ਇਹ।
ਅੱਛਾ, ਬਾਹਰ ਹੋਇਆ ਸਿਵਲ ਹਸਪੀਟਲ।
ਹਾਂਜੀ, ਹਾਂਜੀ, ਉੱਥੇ।
ਤੇ ਮੌਕੇ ਤੇ ਤੁਸੀਂ ਪਹੁੰਚ ਗਏ? ਕਿੰਨੇ ਕੁ ਬੰਦੇ ਵੈਰੀਫਾਈ ਕਰ
ਉਹ ਹਲੇ ਕਰ ਰਹੇ ਹਾਂ, ਸਸਪੈਕਟਡ ਨੇ, ਸਾਨੂੰ ਨਹੀਂ ਪਤਾ ਕਿਹੜੇ ਹੈਗੇ। ਜਿਹੜੇ ਸਾਨੂੰ ਸ਼ੱਕੀ ਲੱਗੇ ਸੀ, ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਉਹਦੇ ਵਿੱਚ ਦੋਸ਼ੀ ਕਿਹੜੇ ਤੇ ਜਨਰਲ ਕਿਹੜੇ ਆ, ਬਾਅਦ 'ਚ।
ਠੀਕ ਹੈ ਸਰ, thank you.